ਲਓ ਸੁਪਰ ਫਾਈਨਲ ਸ਼ੁਰੂ ਹੋ ਗਿਆ ਜੇ ਦਰਸ਼ਕ ਵੀਰੋ, ਦੋਨੇ ਟੀਮਾਂ ਫਾਈਨਲ ਦੇ ਵਿੱਚ ਵਧੀਆ ਪੁੱਜ ਗਈਆਂ, ਇੱਕ ਵਾਰ ਤਾੜੀਆਂ ਮਾਰਦੇ ਜ਼ੋਰ ਦੇਣੀ।
ਜਿਹੜਾ ਪਹਿਲਾ ਤਿੰਨ ਜੱਫੇ ਲਾ ਗਿਆ, ਅੰਗਰੇਜ਼ ਸਿੰਘ ਜੀ ਕਹਿੰਦੇ ਵੀ ਦੋ ਹਜ਼ਾਰ ਦਿੱਤਾ ਜਾਵੇਗਾ। ਧੰਨਵਾਦ ਹੈ। ਲਓ ਰੇਡ ਪੈ ਗਈ ਵੀਰੇ, ਆ ਜਾ।
ਆਓ ਕਹਿੰਦੇ ਰੇਡ ਪੈ ਗਈ, ਰੇਡ ਪੈ ਗਈ, ਪਹਿਲੀ ਰੇਡ ਫਾਈਨਲ ਦੀ ਮੇਰੇ ਵੀਰੋ। ਇਹ ਹੈ ਕਹਿੰਦੇ ਧਨੌਰੀ ਦਾ ਮਨੀ ਮੇਰੇ ਵੀਰੋ। ਆਓ ਦੂਸਰੇ ਪਾਸੇ ਸਮੇਂ ਕਹਿੰਦੇ ਪੁਆਇੰਟ ਭੋਲਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਖੋਸਿਆਂ ਵਾਲਿਆ ਵੇਖ ਵੱਡੇ ਬਾਈ।
ਆਓ ਸਾਹਮਣੇ ਕਹਿੰਦੇ ਰੇਡ ਗੁਰਪ੍ਰੀਤ ਦੀ ਪੈ ਗਈ ਮੇਰੇ ਮਿੱਤਰੋ। ਸਾਡੇ ਅੰਗਰੇਜ਼ ਸਿੰਘ ਜੀ ਕਹਿੰਦੇ ਵੀ ਜਿਹੜਾ ਪਹਿਲਾ ਤਿੰਨ ਲਾ ਗਿਆ ਉਹਨੂੰ ਦੋ ਹਜ਼ਾਰ ਦਿੱਤਾ ਜਾਵੇਗਾ। ਉਹ ਵੱਡੇ ਵੀਰ ਨੇ ਅੰਗਰੇਜ਼ ਸਿੰਘ ਜੀ, ਆਓ ਜਿਹੜਾ ਕਹਿੰਦੇ ਪਹਿਲਾ ਤਿੰਨ ਲਾ ਗਿਆ ਉਹਨੂੰ ਦੋ ਹਜ਼ਾਰ ਦਿੱਤਾ ਜਾਵੇਗਾ। ਮੇਰੀ ਬੇਨਤੀ ਹੈ ਜਿਹੜੇ ਵੀਰ ਸਾਹਮਣੇ ਖੜੇ ਕਿਰਪਾ ਕਰਕੇ ਬੈਠ ਜਾਣ। ਲਓ ਵੱਡੇ ਬਾਈ ਚੱਕ ਮਾਈਕ, ਮੁੰਡਾ ਆ ਗਿਆ।
ਓ ਸੁੱਖੀ ਆ ਗਿਆ, ਸੁੱਖੀ ਆ ਗਿਆ। ਜੱਗੂ ਦੇ ਦੋ ਜੱਫਿਆਂ ਦੇ ਇੱਕ ਹਜ਼ਾਰ, ਜੱਗੂ ਦੇ ਦੋ ਜੱਫਿਆਂ ਦੇ ਸਚਿਨ ਬਾਈ ਪੁਨੀਆ, ਭਿੰਦਾ ਬਾਈ ਗੁਰਪ੍ਰੀਤ ਤੇ ਮਿੱਠੂ ਬਾਈ ਨੇ ਐਲਾਨ ਕਰ ਦਿੱਤਾ ਵੀ ਜੱਗੂ ਦੇ ਦੋ ਜੱਫੇ ਤੇ ਇੱਕ ਹਜ਼ਾਰ।
ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਇਹ ਨੌਜਵਾਨ ਕਹਿੰਦੇ ਆਓ ਗੱਬਰ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਸਿੰਘ ਟੂਰ ਟਰੈਵਲ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਨੇ। ਆਓ ਸਾਡੇ ਵੀਰ ਨੇ, ਓਏ ਗੱਬਰ ਆ ਗਿਆ।
ਆਓ ਕਹਿੰਦੇ ਗੱਬਰ ਆ ਗਿਆ, ਗੱਬਰ ਆ ਗਿਆ। ਉਧਰ ਕਹਿੰਦੇ ਧਾਕੜ ਦੇ ਦੋ ਜੱਫਿਆਂ ਦੇ ਇੱਕ ਹਜ਼ਾਰ ਐਲਾਨ ਕਰ ਦਿੱਤਾ ਬਾਈ ਸਚਿਨ ਪੁਨੀਆ, ਭਿੰਦਾ ਬਾਈ ਤੇ ਗੁਰਪ੍ਰੀਤ ਤੇ ਮਿੱਠੂ। ਉਧਰ ਕਹਿੰਦੇ ਧਾਕੜ ਦੇ ਦੋ ਜੱਫੇ ਇੱਕ ਹਜ਼ਾਰ।
ਉਧਰ ਕਹਿੰਦੇ ਗੁਰਪ੍ਰੀਤ ਤੇ ਸੱਜਣ ਪੂਨੀਆ ਜਾਣ ਲਈ। ਆਓ ਧਾਕੜ ਦੇ ਦੋ ਜੱਫੇ ਇੱਕ ਹਜ਼ਾਰ ਦੇ ਹੋਣਗੇ। ਆਓ ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਇਹ ਕਹਿੰਦੇ ਵੱਡੀ ਧਰਤੀ ਆ ਮੇਰੇ ਮਿੱਤਰੋ। ਆਓ ਚੋਟੀ ਦੇ ਮੁਕਾਬਲੇ
ਲਓ ਕਹਿੰਦੇ ਚੋਟੀ ਦਾ ਮੁਕਾਬਲਾ ਮੇਰੇ ਵੀਰੋ, ਚੋਟੀ ਦਾ ਮੁਕਾਬਲਾ।
ਲੈ ਵੀ ਜੱਸੀ ਜਿਹੜਾ ਹੁਣ ਵੀਰ ਕੌਡੀ ਪਾਉਂਦਾ, ਅੰਗਰੇਜ਼ ਬਾਈ ਕਹਿੰਦਾ ਵੀ ਦੋ ਕੌਡੀਆਂ ਦੇ ਇੱਕ ਹਜ਼ਾਰ ਬੋਲਦੇ।
ਆਓ ਦੋ ਕੌਡੀਆਂ ਦੇ ਇੱਕ ਹਜ਼ਾਰ, ਦੋ ਕੌਡੀਆਂ ਤੇ ਇੱਕ ਹਜ਼ਾਰ। ਉਧਰ ਗਗਨ ਬਾਈ ਕੈਨੇਡਾ ਨੇ ਐਲਾਨ ਕਰ ਦਿੱਤਾ ਵੀ ਕਹਿੰਦਾ ਜਿਹੜਾ ਵੀ ਗੱਬਰ ਨੂੰ ਜੱਫਾ ਲਾਵੇਗਾ ਇੱਕੀ ਸੌ ਦਿੱਤਾ ਜਾਵੇਗਾ। ਜਿਹੜਾ ਕਹਿੰਦੇ ਵੀ ਗੱਬਰ ਨੂੰ ਜੱਫਾ ਲਾਵੇਗਾ ਇੱਕੀ ਸੌ ਦਿੱਤਾ ਜਾਵੇਗਾ। ਆਓ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ, ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ।
ਆਓ ਸਾਹਮਣੇ ਕਹਿੰਦੇ ਫਿਰ ਜਿਹੜੀ ਰੇਡ ਪੈਣ ਲੱਗੀ ਹੈ, ਇਹ ਪਰ ਕਹਿੰਦੇ ਚਾਰੇ ਤਿਆਰ ਨੇ। ਆਓ ਨੌਜਵਾਨ ਕਹਿੰਦੇ ਰਿੰਕੂ ਧਨਾਸ ਪਿੰਡ ਦਾ ਕਹਿੰਦੇ ਤੁਰ ਪਿਆ। ਗੁਰਪ੍ਰੀਤ ਤੇ ਸੱਜਣ ਪੂਨੀਆ ਜੰਡ ਲਈ। ਜੱਗੂ ਦੇ ਦੋ ਜੱਫੇ ਉਹ ਵੀ ਕਿਵੇਂ ਇੱਕ ਹਜ਼ਾਰ ਦੇ ਹੋਣਗੇ। ਅੰਗਰੇਜ਼ ਬਾਈ ਕਹਿੰਦਾ ਵੀ ਐ ਵੀ ਆਹ ਦੂਜੀ ਕੌਡੀ ਇੱਕ ਹਜ਼ਾਰ ਦੀ ਹੈ, ਜੇ ਮੋੜਤਾ ਤੇ ਇੱਕ ਹਜ਼ਾਰ ਦਿੱਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਰੇਡ ਪੈਂਦੀ, ਦੁਨੀਆ ਬਹਿੰਦੀ ਹੈ ਮੇਰੇ ਮਿੱਤਰੋ।
ਜੇ ਜੱਗੂ ਜੱਫਾ ਲਾਵੇਗਾ ਅਮਰੀਕ ਪੰਜ ਡਾਲਰ ਦਿੱਤਾ ਜਾਵੇਗਾ ਅਮਰੀਕਾ ਦਾ। ਜੇ ਜੱਗੂ ਜੱਫਾ ਲਾਵੇਗਾ, ਪਰ ਸ਼ੇਰੂ ਪਰ ਸ਼ੇਰੂ ਉਹ ਇੱਕ ਵਾਰੀ ਤਾੜੀਆਂ।
ਆਓ ਤਾੜੀ ਦੀ ਤਾੜਾ ਵੱਜੂ, ਅੰਗਰੇਜ਼ੀ ਦਿਓ ਇੱਕ ਹਜ਼ਾਰ ਮੁੰਡੇ ਨੂੰ, ਇਹਨੂੰ ਸ਼ੇਰੂ ਨੂੰ ਫੜਾ ਦਿਓ। ਆਓ ਵੱਡੇ ਪਿਆਰ ਤੇ ਸਤਿਕਾਰ ਜਿਹੜੇ ਦਿੱਤੇ ਜਾਣਗੇ। ਉਹ ਰੇਡ ਪੈ ਗਈ ਵੀਰ।
ਆਓ ਜੀਂਦ ਵਾਲਾ ਭੋਲੇ ਨੂੰ ਕਹਿੰਦੇ ਸ਼ੇਰੂ ਤਕੜਾ ਜੱਫਾ ਲਾ ਗਿਆ, ਪਰ ਕਹਿੰਦੇ ਰੇਡ ਪਾਉਣ ਦੇ ਲਈ ਇਹ ਸਮੇਂ ਮੇਰੇ ਵੀਰੋ ਪਰ ਧਾਕੜ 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 ਤੇ ਬੜੇ ਸਾਹ ਵਾਲਾ ਇਸ ਸਮੇਂ ਕਹਿੰਦੇ ਲੱਖਾਂ ਜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਉਧਰ ਕਹਿੰਦੇ ਅਮਰੀਕਾ ਤੋਂ ਡਾਲਰ ਪੁੱਜ ਗਏ ਐ, ਉਧਰ ਕਹਿੰਦੇ ਅਮਰੀਕਾ ਤੋਂ ਡਾਲਰ ਪੁੱਜ ਗਿਆ। ਬੇਨਤੀ ਆ ਬਾਈ ਜੀ ਲਾਈਨ ਛੱਡ ਦਿਓ ਕਿਉਂਕਿ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਲੱਖ ਤੇ ਇਕਹੱਤਰ ਬੈਸਟਾਂ ਨੂੰ ਇਕਤਾਲੀ ਇਕਤਾਲੀ ਦਿੱਤਾ ਜਾਵੇਗਾ, ਬੈਸਟਾਂ ਨੂੰ ਇਕਤਾਲੀ ਇਕਤਾਲੀ ਦਿੱਤਾ ਜਾਵੇਗਾ। ਜੇ ਜੱਗੂ ਜੱਫਾ ਲਾਵੇਗਾ ਤੇ ਕਹਿੰਦੇ ਅਮਰੀਕਾ ਵਾਲੇ ਡਾਲਰ ਦਿੱਤੇ ਜਾਣਗੇ। ਪਰ ਆ ਵੀ ਕਹਿੰਦੇ ਫੋੜਾਂ ਦਾ ਜੇਤੂ ਹੈ, ਪਰ ਆ ਵੀ ਕਹਿੰਦੇ ਮੁੰਡਾ ਫੋੜਾਂ ਦਾ ਜੇਤੂ ਹੈ। ਅਗਲੀ ਰੇਡ ਪਾਉਣ ਦੇ ਲਈ ਉਧਰ ਕਹਿੰਦੇ ਗਗਨ ਬਾਈ ਕੈਨੇਡਾ ਨੇ ਐਲਾਨ ਕਰਤਾ, ਜਿਹੜਾ ਗੱਬਰ ਨੂੰ ਜੱਫਾ ਲਾਵੇ ਇੱਕੀ ਸੌ ਦਿੱਤਾ ਜਾਵੇਗਾ, ਜਿਹੜਾ ਕਹਿੰਦੇ ਵੀ ਗੱਬਰ ਨੂੰ ਜੱਫਾ ਲਾਵੇਗਾ।
ਆਓ ਕਹਿੰਦਾ ਇੱਕੀ ਸੌ ਦੀਆਂ ਗੱਲਾਂ ਹੋਣਗੀਆਂ। ਕਲੀ ਵਾਲੇ ਵੀਰ ਨੂੰ ਬੇਨਤੀ ਆ ਵੀ ਜਿੱਥੇ ਲੱਗਦਾ ਵੀ ਲਾਈਨਾਂ ਵੱਧ ਮੈਂ ਕਿਰਪਾ ਕਰਕੇ ਕਲੀ ਪਾ ਦਿਓ ਵੀਰ ਬਣ ਕੇ। ਉਹ ਭਰਾਵਾਂ ਨੂੰ ਬੇਨਤੀ, ਆਓ ਸਾਹਮਣੇ ਦੇਖੋ ਮੇਰੇ ਮਿੱਤਰੋ ਰੇਡਾਂ ਪੈਂਦੇ ਆ। ਪੰਜੋਖਰਾ ਸਾਹਿਬ ਦੀ ਧਰਤੀ, ਅੱਠਵੇਂ ਪਾਤਸ਼ਾਹ ਦੀ ਕਹਿੰਦੇ ਵੱਡੀ ਕਿਰਪਾ ਮੇਰੇ ਮਿੱਤਰੋ ਆਹ ਧਰਤੀ ਦੇ ਉੱਪਰ। ਓਏ ਗੱਬਰ ਦੀ ਤੋਰ ਦੇਖੋ। ਓਏ ਅਗਲੀ ਰੇਡ ਜੱਸੀ ਆ ਜਾ।
ਅਗਲੀ ਰੇਡ ਕਹਿੰਦੇ ਭੋਲੇ ਜੀਂਦ ਵਾਲੇ ਦੀ ਪੈ ਗਈ ਹੈ। ਅਗਲੀ ਰੇਡ ਕਹਿੰਦੇ ਲਓ ਕਹਿੰਦੇ ਗਿਆਰਾਂ ਸੌ ਦੀ ਭੋਲੇ ਦੀ ਰੇਡ ਪੈਣ ਜਾ ਰਹੀ ਹੈ ਮੈਦਾਨ ਦੇ ਵਿੱਚ ਜੀਂਦ ਵਾਲੇ ਦੀ।
ਉਧਰ ਗੁਰਪ੍ਰੀਤ ਤੇ ਨਾਲ ਕਹਿੰਦੇ ਸੱਜਣ ਪੂਨੀਆ। ਮਣੀ ਦਾ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ, ਮਣੀ ਦਾ ਇੱਕ ਜੱਫਾ ਇੱਕ ਹਜ਼ਾਰ ਦਾ।
ਪਰ ਇੱਧਰ ਕਹਿੰਦੇ ਜੱਗੂ ਨੇ ਜੀਂਦ ਵਾਲਾ ਭੋਲਾ ਡੱਕਤਾ। ਆਹ ਕਹਿੰਦੇ ਜੱਗੂ ਨੇ ਜੀਂਦ ਵਾਲਾ ਭੋਲਾ ਡੱਕਤਾ। ਲੈ ਵੀ ਰਾਜੇ ਬਾਈ ਮਾਇਆ ਫੜਦੇ ਨਾਲ ਦੀ ਨਾਲ ਰਹੀ, ਸਾਡੀ ਬੇਨਤੀ ਹੈ। ਇਧਰ ਰੇਡ ਪਾਉਣ ਦੇ ਲਈ ਬੜੇ ਸਾਹਿਬ ਜਾਂ ਫਿਰ ਤਿਆਰ ਹੈ, ਬਿੱਲਾ ਸਰਪੰਚ ਤਿਆਰ ਹੈ, ਨਾਲ ਕਹਿੰਦੇ ਗੋਗੜੀਆਂ ਦਾ ਧਾਕੜ। ਪਰ ਦੂਸਰੇ ਪਾਸੇ ਦਿਉਰੇ ਤੇ ਰੀਸੀ ਦੇ ਫੈਸਲੇ।
ਆਓ ਸਾਹਮਣੇ ਕਹਿੰਦੇ ਧਾਕੜ ਗੋਗੜੀਆਂ ਵਾਲਾ ਗੁਰਦੀਪ ਚੱਕੀ ਵਾਲਾ ਵੱਡਾ ਵੀਰ ਹੈ। ਜੱਗੂ ਦੇ ਤਿੰਨ ਜੱਫੇ ਉਹ ਕਹਿੰਦੇ ਵੀ ਇੱਕ ਹਜ਼ਾਰ ਦੇ ਹੋਣਗੇ, ਜੱਗੂ ਦੇ ਤਿੰਨ ਜੱਫੇ।
ਤਿੰਨ ਹਜ਼ਾਰ ਦੇ ਆ, ਤਿੰਨੇ ਤਿੰਨ ਹਜ਼ਾਰ ਦੇ ਜੱਗੂ ਦੇ ਤਿੰਨੇ ਤਿੰਨ ਹਜ਼ਾਰ ਦੇ। ਗੁਰਦੀਪ ਬਾਈ ਹੋਣੀ ਕਹਿੰਦੇ ਜੱਸੀ ਆ ਫੇਰ।
ਅੱਜ ਕਹਿੰਦੇ ਤਿੰਨ ਤਿੰਨ ਚਾਰ ਚਾਰ, ਤਿੰਨ ਤਿੰਨ ਚਾਰ ਚਾਰ। ਉਧਰ ਕਹਿੰਦੇ ਜੱਗੂ ਦੇ ਗਿਆਰਾਂ ਸੌ ਪੁੱਜਦਾ ਕਰ ਦਿੱਤਾ ਜੱਫੇ ਦਾ। ਅਗਲੀ ਰੇਡ ਪਾਉਣ ਦੇ ਲਈ ਗੱਬਰ ਫਿਰ ਤਿਆਰ ਹੈ। ਗਗਨ ਬਾਈ ਕਹਿੰਦੇ ਕੈਨੇਡਾ ਨੇ ਐਲਾਨ ਕਰਦਾ, ਜਿਹੜਾ ਗੱਬਰ ਨੂੰ ਜੱਫਾ ਲਾਵੇਗਾ ਇੱਕੀ ਸੌ ਦਿੱਤਾ ਜਾਵੇਗਾ। ਜਿਹੜਾ ਗੱਬਰ ਨੂੰ ਜੱਫਾ ਲਾਵੇਗਾ ਇੱਕੀ ਸੌ ਦਿੱਤਾ ਜਾਵੇਗਾ, ਇੱਕੀ ਸੌ ਦਿੱਤਾ ਜਾਵੇਗਾ। ਜਿਹੜਾ ਕਹਿੰਦੇ ਗੱਬਰ ਨੂੰ ਜੱਫਾ ਲਾਵੇਗਾ ਇੱਕੀ ਸੌ ਦਿੱਤਾ ਜਾਵੇਗਾ। ਅੱਜ ਕਹਿੰਦੇ ਪੰਜੋਖਰਾ ਸਾਹਿਬ ਦੇ ਵਿੱਚ ਨੋਟਾਂ ਦਾ ਮੀਂਹ ਵਰਦਾ, ਅੱਜ ਪੰਜੋਖਰਾ ਸਾਹਿਬ ਦੇ ਵਿੱਚ ਅਮਰੀਕਾ।
ਆਓ ਕਹਿੰਦੇ ਨੋਟਾਂ ਦਾ ਮੀਂਹ ਵਰਦਾ, ਪਰ ਇਧਰ ਕਹਿੰਦੇ ਕਬੱਡੀ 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 ਕਬੱਡੀ। ਆਓ ਸਾਹਮਣੇ ਬੱਲੇ ਬੱਲੇ ਹੋਣ ਲੱਗੀ ਹੈ। ਏ ਮਨੀ ਦੇ ਇੱਕ ਜੱਫੇ ਦੇ ਬਾਈ ਗੁਰਪ੍ਰੀਤ ਤੇ ਨਾਲ ਕਹਿੰਦੇ ਸੱਜਣ ਪੂਨੀਆ ਜੰਡ ਲਈ, ਉਹ ਕਹਿੰਦੇ ਵੀ ਇੱਕ ਹਜ਼ਾਰ ਦੇਵਾਂਗੇ। ਜੱਗੂ ਦੇ ਤਿੰਨ ਜੱਫਿਆਂ ਤੇ ਤਿੰਨ, ਜੱਗੂ ਦੇ ਇੱਕ ਜੱਫੇ ਦੇ ਗੁਰਪ੍ਰੀਤ ਤੇ ਸੱਜਣ ਪੂਨੀਆ ਜੰਡ ਲਈ।
ਉਧਰ ਕਹਿੰਦੇ ਬਾਦਰ ਬਾਈ ਸਪੇਨ ਨੇ ਐਲਾਨ ਕਰ ਦਿੱਤਾ ਵੀ ਜੇ ਜੱਗੂ ਜੱਫਾ ਲਾਵੇਗਾ ਤੇ ਗਿਆਰਾਂ ਸੌ ਦਿੱਤਾ ਜਾਵੇਗਾ। ਜੇ ਜੱਗੂ ਜੱਫਾ ਲਾਵੇਗਾ ਤੇ ਗਿਆਰਾਂ ਸੌ ਦਿੱਤਾ ਜਾਵੇਗਾ, ਆਹ ਗਿਆਰਾਂ ਸੌ ਦਿੱਤਾ ਜਾਵੇਗਾ। ਪਰ ਜੀਂਦ ਵਾਲਾ ਭੋਲਾ ਇਸ ਸਮੇਂ ਕਹਿੰਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਜੀਂਦ ਵਾਲਾ ਕਹਿੰਦੇ ਭੋਲਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਬੜੇ ਸਾਬੀਆ
ਜੱਗੂ ਦੇ ਜੱਗੂ ਦੇ ਦੋ ਜੱਫੇ ਗੁਰਪ੍ਰੀਤ ਤੇ ਸੱਜਣ ਕਹਿੰਦੇ ਓਏ ਢਾਈ ਹਜ਼ਾਰ ਦੇ। ਜੱਸੀ ਉਹ ਜੱਸੀ।
ਲਓ ਕਹਿੰਦੇ ਚੋਟੀ ਦਾ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਚੋਟੀ ਦਾ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਪਾਉਣ ਦੇ ਲਈ ਜੀਂਦ ਵਾਲਾ ਭੋਲਾ ਫਿਰ ਤਿਆਰ ਹੈ। ਉਧਰ ਕਹਿੰਦੇ ਬਹਾਦਰ ਬਾਈ ਸਪੇਨ ਨੇ ਗਿਆਰਾਂ ਸੌ, ਜੱਗੂ ਦੇ ਜੱਫੇ ਦਾ ਗਿਆਰਾਂ ਸੌ। ਇੱਕ ਕੰਨੀ ਤੇ ਝਾਰੀ ਹੈ, ਨਾਲ ਸ਼ੇਰੂ ਹੈ, ਨਾਲ ਕਹਿੰਦੇ ਪੁਰਾਣਾ ਖੁੰਡ ਹੈ, ਧਨੌਰੀ ਦਾ ਮਨੀ ਹੈ, ਪਰ ਆਹ ਹੈ ਸ਼ੇਰੂ ਮੇਰੇ ਵੀਰੋ, ਆਹ ਹੈ ਕਹਿੰਦੇ ਧਨੌਰੀ ਪਿੰਡ ਦਾ ਸ਼ੇਰੂ ਖੇਡ ਦੇ ਮੈਦਾਨ ਦੇ ਵਿੱਚ ਕਰਾਉਂਦਾ ਹੋਇਆ ਬੱਲੇ ਬੱਲੇ। ਲਾ ਤਕੜਾ ਹਿੱਕ ਜੋੜ ਦੇ ਨਾਲ ਜੱਫਾ ਇਸ ਸਮੇਂ ਲੱਖਾਂ ਜੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਬੜੇ ਸਾਬੀਆ ਫਿਰ ਤਿਆਰ ਹੈ ਵੱਡੇ ਬਾਈ।
ਆਓ ਸਾਹਮਣੇ ਅੰਗਰੇਜ਼ੀ ਇਹ ਗੁਰਪ੍ਰੀਤ ਹੈ, ਗੁਰਪ੍ਰੀਤ ਬਰੇ ਸਾਹਿਬ ਵਾਲਾ। ਦੋ ਰੇਡਾਂ ਤੇ ਬਾਈ ਅੰਗਰੇਜ਼ ਹੋਣੀ ਕਹਿੰਦੇ ਵੀ ਇੱਕ ਹਜ਼ਾਰ ਦਿੱਤਾ ਜਾਵੇਗਾ। ਦੋ ਰੇਡਾਂ ਤੇ ਇੱਕ ਪੈ ਗਈ, ਇੱਕ ਬਾਕੀ। ਓਏ ਜੱਸੀ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਵੀ ਜੱਗੂ ਜੇ ਜੱਫਾ ਲਾਵੇਗਾ, ਕੰਨੂ ਬਾਈ ਕੈਨੇਡਾ ਵੱਲੋਂ ਅਮਰੀਕਾ ਦੇ ਦਸ ਡਾਲਰ ਦਿੱਤੇ ਜਾਣਗੇ। ਅਮਰੀਕਾ ਦੇ ਕਹਿੰਦੇ ਦਸ ਡਾਲਰ ਦਿੱਤੇ ਜਾਣਗੇ। ਕੰਨੂ ਬਾਈ ਕੈਨੇਡਾ ਨੇ ਐਲਾਨ ਕਰ ਦਿੱਤਾ ਜੇ ਜੱਗੂ ਜੱਫਾ ਲਾਵੇਗਾ ਤੇ ਅਮਰੀਕਾ ਦੇ ਅਮਰੀਕਾ ਦੇ ਦਸ ਡਾਲਰ ਦਿੱਤੇ ਜਾਣਗੇ। ਇੱਕ ਪਾਸੇ ਰਿੰਕੂ ਔਰ ਦੂਸਰੇ ਪਾਸੇ ਹਾਕਮ ਮਾਲੀਆ, ਲੱਗਿਆ ਹੋਇਆ ਜ਼ੋਰ। ਕਬੱਡੀ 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 ਕਬੱਡੀ, ਬੱਲੇ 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 ਬੱਲੇ।
ਓਏ ਵੱਡੇ ਬਾਈ ਵੇਖ ਪੈਂਦੇ ਭੰਗੜੇ। Super final.
ਉਧਰ ਹੈਪੀ ਭਰਾਲਾ ਤੇ ਖੁਸ਼ੀ ਧਰਾਲਾ ਯੂਕੇ, ਮਨੀ ਦੇ ਦੋ ਜੱਫੇ ਇੱਕ ਹਜ਼ਾਰ ਦੇ ਹੋਣਗੇ।
ਇਧਰ ਕਹਿੰਦੇ ਗੱਬਰ ਦੀ ਰੇਡ ਇੱਕ ਹਜ਼ਾਰ ਦੀ ਸਚਿਨ ਪੁਨੀਆ ਬਾਈ ਨੇ ਐਲਾਨ ਕਰ ਦਿੱਤਾ ਤੇ ਨਾਲ ਕਹਿੰਦੇ ਗਗਨ ਕੈਨੇਡਾ ਇੱਕੀ ਸੌ। ਇਧਰ ਬਿੱਲਾ ਸਰਪੰਚ ਤੇ ਗੱਬਰ, ਗੱਬਰ ਤੇ ਬਿੱਲਾ, ਬਿੱਲਾ ਤੇ ਗੱਬਰ, ਗੱਬਰ ਤੇ ਬਿੱਲਾ, ਇਹ ਬੱਲੇ ਬੱਲੇ।
ਹੁਣ ਕੱਲਾ ਗੱਬਰ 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 ਹੋਈ ਪਈ ਹੈ, ਗੱਬਰ ਗੱਬਰ। ਉਧਰ ਗੁਰਪ੍ਰੀਤ ਤੇ ਸੱਜਣ ਕਹਿੰਦੇ ਵੀ ਜੱਗੂ ਦੇ ਇੱਕ ਜੱਫੇ ਤੇ ਉਹ ਢਾਈ ਹਜ਼ਾਰ ਆ, ਜੱਗੂ ਦੇ ਇੱਕ ਜੱਫੇ ਤੇ ਢਾਈ ਹਜ਼ਾਰ ਜੱਗੂ ਦੇ ਇੱਕ ਜੱਫੇ ਦੇ ਉੱਪਰ।
ਲਓ ਜੱਗੂ ਦੇ ਇੱਕ ਜੱਫੇ ਤੇ ਢਾਈ ਹਜ਼ਾਰ ਲੱਗਿਆ ਹੋਇਆ ਹੈ ਤੇ ਦਸ ਡਾਲਰ ਕਹਿੰਦੇ ਅਮਰੀਕਾ ਦੇ ਲੱਗੇ ਹੋਏ ਆ ਕੰਨੂ ਬਾਈ ਕੈਨੇਡਾ ਦੇ, ਪਰ ਸ਼ੇਰੂ ਦੀ ਟਰਾਈ ਹੈ, ਪਰ ਕਹਿੰਦੇ ਸ਼ੇਰੂ ਦੀ ਟਰਾਈ ਹੈ। ਇਸ ਸਮੇਂ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ।
ਲਓ ਸਾਹਮਣੇ ਰੇਡ ਪੈ ਗਈ ਹੈ। ਇਹ
ਜੇ ਧਾਕੜ ਜੱਫਾ ਲਾਵੇਗਾ ਤੇ ਗੈਬੀ ਤੁਰਕਾ ਨੇ ਐਲਾਨ ਕਰ ਦਿੱਤਾ ਵੀ ਗੈਵਿਨ ਤੁਰਕਾ ਕਹਿੰਦਾ ਗਿਆਰਾਂ ਸੌ ਦੇਵਾਂਗੇ, ਆ ਗਿਆਰਾਂ ਸੌ ਦੇਵਾਂਗੇ, ਆ ਗਿਆਰਾਂ ਸੌ।
ਆ ਰੇੜਾ, ਆ ਰੇੜਾ ਰਾਜੇ, ਰਾਜੇ ਆ ਰੇੜਾ ਇੱਕ ਹਜ਼ਾਰ ਦੀ, ਅੰਗਰੇਜ਼ੀ ਦਿਓ ਇੱਕ ਹਜ਼ਾਰ ਮੁੰਡੇ ਨੂੰ, ਅੰਗਰੇਜ਼ ਬਾਈ ਵੱਲੋਂ ਆ ਰੇੜ ਦੇ ਇੱਕ ਹਜ਼ਾਰ ਗੁਰਜਿੰਦਰ ਲਾਵੇ ਫਿਰ ਹੁਣ।
ਜੱਗੂ ਦੇ ਇੱਕ ਜੱਫੇ ਤੇ ਪੱਚੀ ਸੌ ਦਿੱਤਾ ਜਾਵੇਗਾ। ਸਚਿਨ ਪੁਨੀਆ, ਭਿੰਦਾ ਬਾਈ ਪੰਜੋਖਰਾ, ਗੁਰਪ੍ਰੀਤ ਤੇ ਮਿੱਠੂ ਤੇ ਡੀਸੀ ਬਾਈ।
ਉਧਰ ਕੰਨੂ ਕੈਨੇਡਾ ਜੇ ਜੱਗੂ ਜੱਫਾ ਲਾ ਗਿਆ ਅਮਰੀਕਾ ਦੇ ਦਸ ਡਾਲਰ ਦਿੱਤੇ ਜਾਣਗੇ। ਜੇ ਜੱਗੂ ਜੱਫਾ ਲਾ ਗਿਆ ਰਾਜੇ ਪੈਸੇ ਮਿਲ ਗਏ ਗੁਰਪ੍ਰੀਤ ਵਾਲੇ, ਧੰਨਵਾਦ ਹੈ। ਜੱਗੂ ਦਾ ਇੱਕ ਜੱਫਾ ਗੁਰਪ੍ਰੀਤ ਤੇ ਬਾਈ ਸੱਜਣ ਵੱਲੋਂ, ਜੱਸੀ ਬਾਈ ਤਿੰਨ ਹਜ਼ਾਰ।
ਤਿੰਨ ਹਜ਼ਾਰ ਦਾ, ਤਿੰਨ ਹਜ਼ਾਰ ਦਾ, ਪਰ ਬੜੇ ਸਾਹਮਣੇ ਰੇਡ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਰਹੇ। ਉਧਰ ਖੁੱਡਾ ਵਾਲੀ ਸ਼ੇਰ ਦੇ ਚਾਰ ਜਾਫੀ ਨੇ ਨਾਲ ਧਾਕੜ ਹੈ। ਆਹ ਕਹਿੰਦੇ ਜਾਂਟੇ ਦੀ ਕੀਤੀ ਹੋਈ ਟਰਾਈ, ਪਰ ਇਸ ਸਮੇਂ ਕਹਿੰਦੇ ਪੁਆਇੰਟ ਰੇਡਰ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ ਸਚਿਨ ਪੁਨੀਆ, ਭਿੰਦਾ ਤੇ ਗੁਰਪ੍ਰੀਤ। ਜੱਗੂ ਦਾ ਇੱਕ ਜੱਫਾ ਤਿੰਨ ਹਜ਼ਾਰ ਦਾ।
ਆਓ ਜੱਗੂ ਦਾ ਕਹਿੰਦੇ ਇੱਕ ਜੱਫਾ ਤਿੰਨ ਹਜ਼ਾਰ ਦਾ। ਇਹ ਪਰ ਕਹਿੰਦੇ ਆ ਭਲਵਾਨ ਦੀਆਂ ਦੋ ਰੇਡਾਂ ਤੇ ਅਨੀਸ਼ ਧੀਮਾਨ ਤੇ ਸ਼ਿਵਾ ਸੰਧੂ, ਉਹ ਕਹਿੰਦੇ ਵੀ ਇੱਕ ਹਜ਼ਾਰ ਆ ਭਲਵਾਨ ਦੀਆਂ ਦੋ ਰੇਡਾਂ ਤੇ, ਇੱਕ ਪੈ ਗਈ ਇੱਕ ਬਾਕੀ, ਜੱਸੀ ਆ ਜਾ ਫੇਰ।
ਲਓ ਇੱਕ ਪੈ ਗਈ ਕਹਿੰਦੇ ਇੱਕ ਬਾਕੀ, ਇੱਕ ਪੈ ਗਈ ਕਹਿੰਦੇ ਇੱਕ ਬਾਕੀ ਹੈ। ਅਗਲੀ ਰੇਡ ਪਾਉਣ ਦੇ ਲਈ ਫਿਰ ਉਹੀ ਮੁੰਡਾ, ਫਿਰ ਫੇਰ ਕੇ ਕਬੱਡੀਆਂ ਪਾਉਣ ਵਾਲਾ, ਫਿਰ ਉਹੀ ਮੁੰਡਾ, ਫਿਰ ਫੇਰ ਕੇ ਕਬੱਡੀਆਂ ਪਾਉਣ ਵਾਲਾ। ਪਰ ਉਧਰ ਕਹਿੰਦੇ ਚਾਰ, ਓਏ ਕਹਿੰਦੇ ਚਾਰ ਤੇ ਕਹਿੰਦੇ ਚਾਰੇ ਤਿਆਰ, ਜਿਹੜਾ ਮਰਜ਼ੀ ਜੱਫਾ ਲਾ ਦੇਵੇ ਗਿਆਰਾਂ ਸੌ ਦਿੱਤਾ ਜਾਵੇਗਾ।
ਜਿਹੜਾ ਮਰਜ਼ੀ ਭਾਵੇਂ ਦਰਸ਼ਕਾਂ ਚੋਂ
ਗੈਬਿਨ ਤੁਰਕਾ, ਗੈਬਿਨ ਤੁਰਕਾ ਗਿਆਰਾਂ ਸੌ ਬਾਈ ਵੱਲੋਂ ਹੈ। ਬਿੱਲੇ ਪੈਸੇ ਫੜ ਕੇ ਲੈ ਜਾਓ ਜੇ ਜੱਫਾ ਲੱਗ ਗਿਆ ਤੇ ਗਿਆਰਾਂ ਸੌ।
ਗਿਆਰਾਂ ਸੌ ਦਿੱਤਾ ਜਾਵੇਗਾ। ਉਧਰਲੇ ਪਾਸੇ ਕੀ ਹੋ ਗਿਆ ਵਾਹਿਗੁਰੂ ਜੀ, ਐਵੇਂ ਰੌਲਾ ਪੈ ਗਿਆ।
ਜੀ। ਜਿਹਦੀ ਡਿਊਟੀ ਨਹੀਂ ਵੀਰੇ, ਆਓ ਇੱਧਰ ਬੈਠੀਏ ਬਾਹਰਲੇ ਪਾਸੇ ਭਰਾ ਬਣ ਕੇ। ਆਓ, ਚਾਹ ਪਾਣੀ ਬਣਿਆ ਮੇਰੇ ਵੀਰ, ਆਓ ਇੱਧਰ। ਜਿਹਦੀ ਡਿਊਟੀ ਨਹੀਂ ਵੀਰੇ, ਜਿਵੇਂ ਆਰਮੀ ਤੇ ਕਹਿੰਦਾ ਹੁੰਦਾ ਜਿਹੜੇ ਉਹੀ ਹੈ, ਕਿਉਂਕਿ ਸਾਡੇ ਲਈ ਤੇ ਸਾਰਾ ਕੁਝ ਤੂੰ ਹੀ ਹੈ। ਮੈਂ ਬੇਨਤੀ ਕਰਦਾ ਜਿਹੜੇ ਵੀਰ
ਬਾਈ ਜੀ ਰਿਵਿਊ ਚੈੱਕ ਕਰਿਓ ਵੀ ਇਸ ਨੰਬਰ ਦਾ।
ਗੁਰਦੀਪ ਭਾਈ ਚੱਕੀ ਵਾਲੇ ਕਹਿੰਦੇ ਵੀ ਜੱਗੂ ਦੇ ਤਿੰਨ ਜੱਫੇ ਤਿੰਨ ਹਜ਼ਾਰ ਦੇ ਤੇ ਨਾਲ ਕੱਲੇ ਕਹਿਰੇ ਚੰਗੇ ਸੀ ਸਹਾਰੇ ਮਾਰ ਗਏ, ਡੂੰਘਿਆਂ ਦੇ ਤਾਰੂ ਸੀ ਕਿਨਾਰੇ ਮਾਰ ਗਏ, ਤੇ ਵੈਰੀਆਂ ਦੀ ਨਹੀਂ ਸੀ ਸਾਨੂੰ ਉੱਕਾ ਪਰਵਾਹ, ਤੇ ਸਾਨੂੰ ਸਾਡੇ ਜਾਨ ਤੋਂ ਪਿਆਰੇ ਮਾਰ ਗਏ, ਸਾਨੂੰ ਸਾਡੇ ਜਾਨ ਤੋਂ।